ਇਹ ਜਿਹੜਾ ਪਾਣੀ ਦਾ ਇਹ ਹਾਲ ਆ ਇਹ ਹੁਣ ਨਹੀਂ ਕਿ ਬਰਸਾਤ ਕਰਕੇ ਹੋਇਆ ਹੈ ਇਹ ਪਾਣੀ ਐ ਇਸੇ ਤਰ੍ਹਾਂ ਹੀ ਰਹਿੰਦਾ ਹੈ ਤੇ ਲੋਕ ਇਸ ਗੱਲੋਂ ਬਹੁਤ ਦੁਖੀ ਨੇ ਕਈਆਂ ਦੇ ਤੇ ਬਜਾਰਾਂ ਦੇ ਖਾਰਸ਼ ਵਗੈਰਾ ਜਾਂ ਕੋਈ ਹੋਰ ਕਈ ਚਮੜੀ ਦੀਆਂ ਬਿਮਾਰੀਆਂ ਵੀ ਹੋ ਚੁੱਕੀਆਂ ਜਾਂ ਕਦੇ ਵੀ ਜਿਵੇਂ ਹੁਣ ਬਰਸਾਤ ਦਾ ਟਾਈਮ ਆ ਕੋਈ ਮਲੇਰੀਆ ਜਾਂ ਕੋਈ ਹੋਰ ਕੋਈ ਵੀ ਬਿਮਾਰੀ ਫੈਲ ਸਕਦੀ ਹੈ ਜਦੋਂ ਕਿ ਚਾਹੀਦਾ ਇਹ ਹੈ ਕਿ ਜਿਵੇਂ ਸਰਕਾਰਾਂ ਉਹ ਕਰਵਾਉਂਦੀਆਂ ਬਰਸਾਤ ਤੋਂ ਪਹਿਲਾਂ ਸਫਾਈ ਕਰਾਉਂਦੀਆਂ ਡਰੇਨਾਂ ਦੀ ਸਾਰੇ ਨਦੀਆਂ ਨਾਲਿਆਂ ਦੀ ਸਫਾਈ ਹੁੰਦੀ ਆ ਤੇ ਕੀ ਕਿਦਾ ਘਟੋ ਘਟ ਪੰਚਾਇਤ ਦਾ ਇਹ ਫਰਜ ਨਹੀਂ ਮੰਨਦਾ ਕਿ ਪਿੰਡ ਦੇ ਵਿੱਚ ਵੀ ਜਿਹੜਾ ਕੋਈ ਇਹ ਕੋਈ ਪਾਏ ਨਾਲੀਆਂ ਨੇ ਜਾਂ ਕੋਈ ਸੀ ਬ੍ਰਿਜ ਪਿਆਦਾ ਤਾਂ ਉਹਦੀ ਸਫਾਈ ਕਰਾਣੀ ਕੋਈ ਧਿਆਨ ਨਹੀਂ ਖਾਸ ਤੌਰ ਤੇ ਦੋ ਮੁਹੱਲਿਆਂ ਵੱਲ ਹਾਲਾਂਕਿ ਪਾਣੀ ਦੂਜੇ ਪਾਸੇ ਵੀ ਖੜਾ ਇਸ ਟਾਈਮ ਪਰ ਇੱਥੇ ਤਾਂ ਸਦਾ ਹੀ ਖੜਾ ਰਹਿੰਦਾ ਹੈ ਔਰ ਹੋਰ ਦੇਖੋ ਤੁਸੀਂ ਆ ਇਹ ਗੌਰਮੈਂਟ ਦਾ ਇਹ ਬਕਾਇਦਾ ਇਹ ਉਹ ਆ ਕਿ ਜਿਹੜੀਆਂ ਗ੍ਰਾਂਟਾਂ ਆਉਂਦੀਆਂ ਨੇ ਜਾਂ ਕੋਈ ਬੈਨ ਅਕੀਗਰ ਸਕੀਮਾਂ ਆਉਂਦੀਆਂ ਸਰਕਾਰ ਦੀਆਂ ਪੰਜ ਸੱਤ ਜਗ੍ਹਾ ਪਬਲਿਕ ਪਲੇਸ ਤੇ ਉਹਦੇ ਬੋਰਡ ਲੱਗੇ ਹੋਣ ਤੁਸੀਂ ਸਾਰਾ ਪਿੰਡ ਘੁੰਮ ਲੋ ਜਾਂ ਪਿੰਡ ਦੇ ਖੜੇ ਆ ਜੇ ਕਿਤੇ ਵੀ ਕੋਈ ਕਿਤੇ ਕੋਈ ਬੋਰਡ ਲੱਗਿਆ ਹੋਵੇ ਪਿੰਡ ਦੇ ਵਿੱਚ ਵੀ ਆਹ ਫਲਾ ਆ ਕੀ ਕਹਦਾ ਆਹ ਗ੍ਰਾਂਟ ਆਈ ਆ ਇੱਥੇ ਲੱਗੀ ਆ ਜਾਂ ਇੰਨੇ ਪੈਸੇ ਆਏ ਨੇ ਜਾਂ ਆ ਸਕੀਮ ਆਇਆ ਇਹਨਾਂ ਲੋਕਾਂ ਨੂੰ ਮਿਲੀ ਆ ਕਿਤੇ ਵੀ ਕੋਈ ਹੈ ਨਹੀਂ ਜੇ ਲੋਕ ਪੁੱਛਦੇ ਆ ਤਾਂ ਗੱਲ ਪੈਂਦੇ ਆ ਪਿੰਡ ਦਾ ਸਰਪੰਚ ਲੇਡੀ ਏ ਮਹਿੰਦਰ ਕੌਰ ਕਿਉਂਕਿ ਹੁਣ ਪੰਚਾਇਤਾਂ ਤਾਂ ਪੰਗ ਹੋ ਚੁੱਕੀਆਂ ਪਰ ਇਹ ਤਾਂ ਕੀ ਕਹਦਾ ਪੰਗ ਤੇ ਹੁਣ ਹੋਈਆਂ ਮਹੀਨਾ ਡੇਢ ਮਹੀਨਾ ਪਹਿਲਾਂ 2 ਮਹੀਨਾ ਪਹਿਲਾਂ ਪਰ ਉਦੋਂ ਪਹਿਲਾਂ ਵੀ ਤੇ ਇਹੀ ਹਾਲਤ ਇਸ ਕਰਕੇ ਕੀ ਕਹਦਾ ਤਾਂ ਹੀ ਤੁਹਾਡੇ ਵਰਗਿਆਂ ਨੂੰ ਇੱਥੇ ਅਸੀਂ ਤੁਹਾਡੇ ਚੈਨਲ ਵਾਲਿਆਂ ਦਾ ਮੈਂ ਧੰਨਵਾਦ ਕਰਦਾ ਤੁਹਾਡਾ ਧੰਨਵਾਦ ਕਰਦਾ ਕੀ ਕੀ ਦਾ ਜਿਹੜੇ ਆ ਕੇ ਸਾਡੀ ਇਸ ਆਵਾਜ਼ ਨੂੰ ਜਿਹੜੀ ਲੋਕ ਨੇ ਜਿਹੜੇ ਇਹਨਾਂ ਦੀ ਆਵਾਜ਼ ਨੂੰ ਤੁਸੀਂ ਆਵਾਜ਼ ਦਿੱਤੀ ਆ ਤਾਂ ਕਿ ਪ੍ਰਸ਼ਾਸਨ ਤੱਕ ਪਹੁੰਚੇ ਦਾ ਕੋਈ ਹੱਲ ਹੋਵੇ ਅਬ ਮੰਗਾ ਸੀ ਇਹ ਕਰਦੇ ਆ ਕਿ ਇਹ ਲੋਕ ਵੀ ਤਾਂ ਇੱਥੇ ਕੀ ਕਿਦਾ ਇਹ ਵੀ ਤਾਂ ਇਨਸਾਨ ਨੇ ਕਿ ਇਹ ਇਨਸਾਨੀ ਹੈ ਇਹਨਾਂ ਨੂੰ ਸਫਾਈ ਦੀ ਕੋਈ ਲੋੜ ਨਹੀਂ ਹੈ ਜਾਂ ਇਹਨਾਂ ਦੀ ਹੈਲਥ ਦੀ ਕਿਸੇ ਨੂੰ ਲੋੜ ਨਹੀਂ ਹੈ ਤੇ ਕੀ ਕਿਦਾ ਘੱਟੋ ਘੱਟ ਇਹਨਾਂ ਨੂੰ ਵੀ ਤਾਂ ਇੱਥੇ ਇਹ ਇਹ ਮੁਹੱਲੇ ਨੂੰ ਸਫਾਈ ਕਿਉਂ ਨਹੀਂ ਹੁੰਦੀ ਇਹਦੇ 'ਚ ਇਹਦਾ ਪਾਣੀ ਕਿਉਂ ਨਹੀਂ ਉਹ ਨਿਕਲਦਾ ਦੂਸਰੇ ਪਾਸੇ ਜਾ ਕੇ ਦੇਖੋ ਜਿਹੜੇ ਆਪ ਨੇ ਉਹ ਬਣੇ ਹੋਏ ਉਹਨਾਂ ਦੇ ਦਰਾਂ ਦੇ ਅੱਗੇ ਬਿਲਕੁਲ ਸਾਫ਼ ਆ ਤੇ ਕੀ ਕਹਦਾ ਇਹ ਬਾਕੀ ਬੰਦੇ ਨਹੀਂਗੇ ਦੂਸਰੀ ਗੱਲ ਹੋਰ ਜੇ ਤੁਹਾਨੂੰ ਇਹ ਕੀ ਕਹਦਾ ਨਹੀਂ ਤੁਸੀਂ ਇਹ ਕੰਮ ਕਰਾਣੇ ਤਾਂ ਕੀ ਤੁਹਾਨੂੰ ਚਾਹੀਏ ਮਨਨ ਦਾ ਲੋਕਾਂ ਦੇ ਲਈ ਕਿਉਂ ਫਿਰ ਤੁਸੀਂ ਟਾਈਮ ਖਰਾਬ ਕਰਦੇ ਹੋ ਲੋਕਾਂ ਦਾ ਕਿਉਂ ਲੋਕਾਂ ਨੂੰ ਮਗਰ ਲਾ ਕੇ ਤੁਸੀਂ ਉਹ ਕਰਦੇ ਤੇ ਜੇ ਤੁਸੀਂ ਕੰਮ ਨਹੀਂ ਕਰਨੇ ਬਾਕੀ ਆ ਲੋਕ ਖੜੇ ਲੋਕਾਂ ਦੇ ਵੀ ਉਲਿਓ ਤੁਸੀਂ ਵੀ ਲੋਕ ਪੁੱਛੋ ਲੋਕਾਂ ਨੂੰ ਵੀ ਕੀ ਕੁਝ ਬੋਲਦੇ ਆ ਕੀ ਕੋਈ ਕਹਿੰਦੇ ਆ ਜੇ ਲੋਕ ਜਾਂਦੇ ਆ ਹ ਹੁਣ ਆ ਪਿੱਛੇ ਆ ਇੱਥੇ ਆ ਨਾਲ ਬਿਲਕੁਲ ਘਰਾਂ ਦੇ ਨਾਲ ਇਹਦੇ ਕੀ ਕਹਦਾ ਜਿਹੜੇ ਹੈਗੇ ਆ ਉਹ ਬਣਾਏ ਹੋਏ ਆ ਪੂ ਪਾਣੀ ਦੇ ਜਦੋਂ ਕਿ ਟੇਲ ਤੇ ਚਾਹੀਦੇ ਆ ਇਹ ਇੱਥੇ ਜਿਹੜੇ ਆਲੇ-ਦਾਲੇ ਕਰਨ ਨੇ ਜਾਂ ਪੂਰਾ ਮੁਹੱਲਾ ਹੈ ਜਿੱਦੇ ਕੀ ਕਹਦਾ ਕੱਲ ਨੂੰ ਕੋਈ ਬਿਮਾਰੀ ਫੈਲਦੇ ਕੌਣ ਜ਼ਿੰਮੇਦਾਰ ਹੈ ਦਾ ਪਾਣੀ ਦਾ ਹਾਲ ਦੇਖ ਲੋ ਕੀ ਆ ਤੇ ਇੱਕ ਤਾਂ ਇਹ ਅਸੀਂ ਡਿਮਾਂਡ ਕਰਦੇ ਆ ਇੱਥੇ ਮੰਗ ਕਰਦੇ ਆ ਕਿ ਇਹ ਜਿਹੜੇ ਖੂਹ ਨੇ ਇੱਥੋਂ ਚੱਕ ਕੇ ਟੇਲ ਤੇ ਬਣਾਏ ਜਾਣ ਤਾਂ ਕਿ ਇੱਥੇ ਲੋਕਾਂ ਨੂੰ ਕੁਸ਼ਰਾਹਤ ਮਿਲੇ ਤੇ ਕੀ ਜਿਹੜੀਆਂ ਹੈਗੀਆਂ ਬਿਮਾਰੀਆਂ ਤੋਂ ਦੂਸਰੀ ਇਹ ਹੈ ਵੀ ਜਿਹੜੀ ਹੈਗੀ ਹੈ ਇਹਦਾ ਸਾਫ ਸਫਾਈ ਆ ਜਾਂ ਨਾਲੀਆਂ ਬਣਣ ਵਾਲੀਆਂ ਨੇ ਤੇ ਉਹਦਾ ਉਹ ਕੀ ਕਹਦਾ ਇੰਤਜ਼ਾਮ ਕਰਾਇਆ ਜਾਵੇ ਬਣਾਈਆਂ ਜਾਣ ਸਰਕਾਰ ਵੱਲੋਂ ਕੀ ਕਿਦਾ ਪਿੱਛੇ ਕਾਂਗਰਸੀ ਸਰਕਾਰ ਰਹੀ ਆ ਸਾਡੇ ਡਾਕਟਰ ਅਮਰ ਸਿੰਘ ਜੀ ਐਮਪੀ ਰਹੇ ਨੇ ਦੁਆਰਾ ਫੇਰ ਐਮਪੀ ਬਣੇ ਨੇ ਲੋਕਾਂ ਨੇ ਤਾਂ ਹੀ ਬਣਾਇਆ ਤੇ ਜੋ ਉਹਨਾਂ ਨੇ ਲੋਕਾਂ ਨੂੰ ਗਰੰਟੀਾਂ ਦਿੱਤੀਆਂ ਲੋਕਾਂ ਨੇ ਤਾਂ ਹੀ ਚੁਣਿਆ ਦੁਆਰਾ ਜੀ ਕਿਹਦਾ ਪੈਸੇ ਦੀ ਕੋਈ ਕਮੀ ਨਹੀਂ ਰਹੀ ਪਰ ਨੀਅਤ ਹੀ ਗੰਮੀਆਂ ਲਾਉਣੇ ਵਾਲਿਆਂ ਇਸ ਕਰਕੇ ਇਹ ਆ ਵੀ ਕੀ ਕਿਦਾ ਪ੍ਰਸ਼ਾਸਨ ਇਸ ਪਾਸੇ ਧਿਆਨ ਦੇ ਵੀ ਤੇ ਜਲਦੀ ਤੋਂ ਜਲਦੀ ਸਾਡਾ ਹੱਲ ਕਰੇ ਉਹਦੇ ਕੀ ਨਾ ਤੁਹਾਡਾ ਵਜ਼ੀਰਾਂ ਜੀ ਇਹ ਦਾ ਜਿਹੜਾ ਪਾਣੀ ਖੜਦਾ ਕੀ ਸਮੱਸਿਆ ਹੈ ਸਮੱਸਿਆ ਜੀ ਇਸ ਦਾ ਰੋਟੀ ਬਣਾ ਕੇ ਖਾਣ ਤੋਂ ਵੀ ਔਖ ਹੈ ਲੋਕਾਂ ਦੇ ਲਿੰਡ ਵੀ ਅੰਦਰ ਜਾਂਦੇ ਨੇ ਕਿੰਨਾ ਕ ਟਾਈਮ ਹੋ ਗਿਆ ਜੀ ਪਾਣੀ ਖੜਦੇ ਉਹ ਪਾਣੀ ਦੇਖੋ ਜੀ ਇਸ ਦਾ ਜਿੰਨ ਦੇ ਵਿਆਹਲੇ ਆਇਆ ਉਦੋਂ ਦੇ ਸੀ ਇਹੀ ਗੰਦੇ ਦੇਖ ਰਹੇ ਆ ਮਾਣਾ ਮੋਟਾ ਸੁਰਗ ਬਾਸ ਹੋ ਵੀ ਜਾਂਦਾ ਫੇਰ ਉਹ ਕੋਨੇ ਨਰਕ ਮਾਣਾ ਮੋਟਾ ਕੱਢ ਦਿੰਨੀਆਂ ਕਿਸੇ ਨੂੰ ਕਿਹਾ ਨਹੀਂ ਤੁਸੀਂ ਇਹ ਪਾਣੀ ਦਾ ਹੱਲ ਕੀਤਾ ਜਾਓ ਇਹ ਤਾਂ 20 ਵਾਰੀ ਕਹਦਾ ਮਿਰਜੀ ਤੇਰਾ ਕਹਿੰਦਾ ਵੀ 12 ਵਾਰ ਅਸੀਂ ਕਹਿ ਹਟਿਆ ਕਹਿ ਦਿੰਦੇ ਤਾਂ ਮਥੇ ਜੇ ਨਹੀਂ ਅਸੀਂ ਮਥੇ ਜੇ ਨਹੀਂ ਸਰਪੰਚ ਨੇ ਜਵਾਬ ਦੇ ਗਿਆ ਉਹਨੂੰ ਦੱਸਿਆ ਨਹੀਂਗਾ ਵੀ ਇਹ ਪਿੰਡ ਦੀ ਗਲੀ ਆ ਕਿਤੇ ਬਾਹਰ ਨਹੀਂ ਇਹ ਜੀ ਦੇਖੋ ਗਲੀ ਦੇ ਵਿੱਚ ਮਤੇ ਦੇ ਵਿੱਚ ਇਹਨੂੰ 20 ਵਾਰ ਕਹਿ ਲਿਆ ਸਰਪੰਚ ਨੂੰ ਵੀ ਵੀ ਜਦ ਤਾਂ ਭਾਈ ਹੱਥ ਬੰਨਦੇ ਹੋ ਹੁਣ ਤੁਸੀਂ ਕਹੇਦੇ ਵੀ ਨਹੀਂ ਕਿ ਸਾਡਾ ਹੱਲ ਕਰਦੇ ਹੋਰ ਅਸੀਂ ਕਿ ਉਹਨਾਂ ਤੋਂ ਮੱਕੀ ਦਿਲਾਉਣੀ ਆ ਅਸੀਂ ਇਸੇ ਕੰਮ ਵਾਸਤੇ ਹੀ ਵੋਟ ਪਾਣੇ ਆ ਮੰਤਰੀ ਜੀ ਅੱਜ ਤੁਸੀਂ ਪਿੰਡ ਦਾ ਦੌਰਾ ਕੀਤਾ ਲੇਵੜੇ ਦਾ ਇਸੀ ਹਾਲਾਤ ਨੇ ਕਿਦਾਂ ਦੇ ਪਿੰਡ ਲੇਵੜੇ ਦੇ ਅੰਦਰ ਆ ਕੇ ਇੱਥੇ ਬਹੁਤ ਜ਼ਿਆਦਾ ਨਰਕ ਦੇਖਣ ਨੂੰ ਮਿਲਿਆ ਗੰਦਗੀ ਦੇਖਣ ਨੂੰ ਮਿਲੀ ਆ ਆ 2.5 ਸਾਲ ਦੇ ਵਿੱਚ ਜਿਹੜੀ ਨਵੀਂ ਆ ਸਰਕਾਰ ਬਣੀ ਆ ਜਿਹੜੀ ਕਹਿੰਦੀ ਬਦਲਾਵ ਵਾਲੀ ਸਰਕਾਰ ਆ ਉਹਦੇ ਸਾਹਮਣੇ ਦੇਖੋ ਤੁਸੀਂ ਅੱਜ ਹਾਲਾਤ ਕੀ ਬਣੇ ਹੋਏ ਨੇ ਲੋਕ ਜਿਹੜੇ ਨੇ ਉਹ ਆਪਣੇ ਘਰਾਂ ਤੋਂ ਬਾਹਰ ਨਿਕਲਣ ਨੂੰ ਤਰਸ ਰਹੇ ਨੇ ਔਰ ਪਾਣੀ ਜਿਹੜਾ ਵਾ ਗੰਦਾ ਪਾਣੀ ਗਲੀਆਂ ਦੇ ਵਿੱਚ ਖੜਾ ਹੈਗਾ ਔਰ ਕੋਈ ਵੀ ਪ੍ਰਬੰਧ ਕਿਤੇ ਕੋਈ ਨਜ਼ਰ ਨਹੀਂ ਆ ਰਿਹਾ ਇਉਂ ਲੱਗ ਰਿਹਾ ਜਿਵੇਂ ਕਿ ਸਾਰਾ ਪਿੰਡ ਜਿਹੜਾ ਨਰਕ ਭਰੀ ਜ਼ਿੰਦਗੀ ਦੇ ਵਿੱਚ ਗੁਜ਼ਰ ਰਿਹਾ ਕਿੱਡੇ ਵੱਡੇ ਇੱਥੇ ਆਹ ਡੰਪ ਬਣੇ ਹੋਏ ਨੇ ਕੋਈ ਕੂੜਾ ਨਹੀਂ ਚੱਕ ਰਿਆ ਆ ਜਿਹੜੇ ਉਹ ਜਿਹੜੇ ਖੂਹ ਬਣੇ ਨੇ ਆ ਜਿਨ੍ਹਾਂ ਦਾ ਹਾਲਾਤ ਦੇਖੋ ਕੀ ਬਣੇ ਹੋਏ ਨੇ ਗੰਦਾ ਪਾਣੀ ਇਨ੍ਹਾਂ ਚ ਲਫਾਫੇ ਜਿਹੜੇ ਨੇ ਉਹ ਕੀ ਕਹਿੰਦੇ ਨੇ ਤਰ ਰਹੇ ਨੇ ਸੋ ਲੋਕਾਂ ਨੂੰ ਬਿਮਾਰੀਆਂ ਜਿਹੜੀਆਂ ਨੇ ਉਹਨਾਂ ਦਾ ਸਾਹਮਣਾ ਕਰਨਾ ਪੈ ਰਿਹਾ ਔਰ ਬਦਬੂ ਜਿਹੜੀ ਆ ਪੂਰੇ ਪਿੰਡ ਦੇ ਵਿੱਚ ਜਿਹੜੀ ਆ ਫੈਲੀ ਹੋਈ ਆ ਸੋ ਮੈਂ ਪ੍ਰਸ਼ਾਸਨ ਤੋਂ ਵੀ ਮੰਗ ਕਰਦਾ ਕਿ ਜਲਦੀ ਤੋਂ ਜਲਦੀ ਇੱਥੇ ਕੋਈ ਨਾ ਕੋਈ ਹੱਲ ਕੱਢਿਆ ਜਾਵੇ ਔਰ ਅਸੀਂ ਵੀ ਕੋਸ਼ਿਸ਼ ਕਰਾਂਗੇ ਸਾਡੇ ਐਮਪੀ ਸਾਹਿਬ ਨੂੰ ਡਾਕਟਰ ਅਮਰ ਸਿੰਘ ਜੀ ਨੂੰ ਵੀ ਬੇਨਤੀ ਕਰਾਂਗੇ ਕਿ ਉਹਨਾਂ ਦੇ ਇਖਤਿਆਰੀ ਫੰਡ ਵਿੱਚੋਂ ਵੀ ਪੈਸਾ ਲਿਆਵਾਂਗੇ ਔਰ ਸਰਕਾਰ ਨੂੰ ਵੀ ਸਾਡੀ ਇਹ ਮੰਗ ਹੈ ਕਿ ਜਲਦੀ ਤੋਂ ਜਲਦੀ ਇਹ ਹੱਲ ਕੱਢਿਆ ਜਾਵੇ ਨਹੀਂ ਤਾਂ ਫਿਰ ਅਸੀਂ ਪਿੰਡ ਵਾਲਿਆਂ ਨਾਲ ਰਲ ਕੇ ਕੋਈ ਵੱਡਾ ਜਿਹੜਾ ਵਾ ਉਹ ਪ੍ਰੋਗਰਾਮ ਲਿਕਾਂਗੇ ਤਾਂ ਜੋ ਪ੍ਰਸ਼ਾਸਨ ਜਿਹੜਾ ਜਿਹੜਾ ਅੱਜ ਬੂੜੀ ਦੀਨ ਦੇ ਵਿੱਚ ਉੱਤਾ ਪਿਆ ਉਹਨੂੰ ਅਸੀਂ ਜਗਾਉਣ ਦੀ ਕੋਸ਼ਿਸ਼ ਕਰਾਂਗੇ